ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰੇ ਦਾ ਕੀ ਫਰਜ਼ੀ ਐਨਕਾਊਂਟਰ ਹੋ ਸਕਦਾ ਹੈ? ਹਰਮੀਤ ਸਿੰਘ ਪਠਾਣਮਾਜਰਾ ਅਜੇ ਤੱਕ ਫਰਾਰ ਚੱਲ ਰਹੇ ਨੇ। ਆਖਰਕਾਰ ਫਰਜ਼ੀ ਐਨਕਾਊਂਟਰ ਦਾ ਮਾਮਲਾ ਕਿਉਂ ਉੱਠਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਦੇ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੇ ਫਰਜ਼ੀ ਐਨਕਾਊਂਟਰ ਨੂੰ ਲੈ ਕੇ ਮਾਮਲਾ ਉੱਠਿਆ, ਆਖਰਕਾਰ ਕੀ ਹੈ ਪੂਰਾ ਮਸਲਾ?
ਗਗਨ, ਇਹ ਅੱਜ ਦਾ ਨਹੀਂ ਉੱਠਿਆ ਹੋਇਆ, ਇਹ ਮੁਕਾਬਲਾ ਉਸੇ ਦਿਨ ਦਾ ਉੱਠਿਆ ਹੋਇਆ ਜਿਸ ਦਿਨ ਕਰਨਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਪਠਾਣਮਾਜਰਾ ਨੂੰ ਫੜਨ ਦੇ ਲਈ ਪੁਲਿਸ ਗਈ। ਉਸ ਪੁਲਿਸ ਦੇ ਨਾਲ ਕਿਹਾ ਗਿਆ ਕਿ ਵੀ ਪੁਲਿਸ ਨੂੰ ਧੱਕਾ ਮਾਰ ਕੇ ਭੱਜ ਗਏ ਜਾਂ ਜੋ ਵੀ ਕਹਾਣੀ ਪੁਲਿਸ ਨੇ ਬੁਣੀ ਜਾਂ ਦੂਜੇ ਧਿਰ ਨੇ ਬੁਣੀ ਜਿਹੜੀ ਇਹ ਕਹਾਣੀ। ਉਸ ਤੋਂ ਬਾਅਦ ਐਂਟੀ ਗੈਂਗਸਟਰ ਫੋਰਸ ਜਿਸ ਪ੍ਰਕਾਰ ਉਹਨਾਂ ਦੇ ਪਿੱਛੇ ਲੱਗੀ ਹੋਈ ਹੈ ਤੇ ਮੁਕਾਬਲਿਆਂ ਦੇ ਲਈ ਐਨਕਾਊਂਟਰ ਸਪੈਸ਼ਲਿਸਟ ਦੇ ਨਾਂ ਨਾਲ ਜਾਣਿਆ ਜਾਂਦਾ ਇੱਕ ਡੀਐਸਪੀ ਪਿੱਛੇ ਲਾਇਆ ਹੋਇਆ, ਇਹ ਸਾਰੀ ਕਹਾਣੀ ਲਗਾਤਾਰ ਚੱਲ ਰਹੀ ਸੀ। ਅੱਜ ਇਸ ਦੇ ਵਿੱਚ ਇੱਕ ਨਵਾਂ ਮੋੜ ਆਇਆ। ਨਵਾਂ ਮੋੜ ਉਸ ਵੇਲੇ ਆਇਆ ਜਦੋਂ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਪਠਾਣਮਾਜਰਾ ਦੀ ਪਤਨੀ ਸਿਮਰਨਜੀਤ ਕੌਰ ਗਏ। ਉਹਨਾਂ ਨੇ ਕਿਹਾ ਕਿ ਮੇਰੇ ਪਰਿਵਾਰ ਨੂੰ ਖਤਰਾ ਆ, ਮੇਰੇ ਪਰਿਵਾਰ ਨੂੰ ਸੁਰੱਖਿਆ ਦਿੱਤੀ ਜਾਵੇ ਤੇ ਮੇਰੇ ਘਰ ਵਾਲੇ, ਮੇਰੇ ਪਤੀ ਦਾ ਫਰਜ਼ੀ ਪੁਲਿਸ ਮੁਕਾਬਲਾ ਬਣਾਇਆ ਜਾ ਸਕਦਾ ਹੈ। ਇਹ ਖਦਸ਼ਾ ਬਹੁਤ ਵੱਡਾ ਹੈ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਖਦਸ਼ਾ ਪ੍ਰਗਟਾਇਆ ਗਿਆ ਹੈ ਤੇ ਸੁਣਵਾਈ ਹੋਈ ਜਿੰਨੀ ਕੁ ਹੋਣੀ ਸੀ। ਹੁਣ ਇਹ ਸੁਣਵਾਈ 23 ਸਤੰਬਰ ਨੂੰ ਹੋਣੀ ਹੈ। ਜਸਟਿਸ ਤ੍ਰਿਭੁਵਨ ਦਹੀਆ ਦੀ ਅਦਾਲਤ ਦੇ ਵਿੱਚ ਇਹ ਕੇਸ ਸੁਣਿਆ ਗਿਆ ਤੇ ਹੁਣ 23 ਨੂੰ ਇਹ ਸੂਚੀਬੱਧ ਹੈ ਅੱਗੇ ਸੁਣਨ ਦੇ ਲਈ। ਤੇ ਮੇਰੇ ਖਿਆਲ 'ਚ ਇਹ 'ਚ ਨੋਟਿਸ ਵੀ ਹੋਏ ਆ, ਸ਼ਾਇਦ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ। ਤੇ ਇਸੇ ਨਾਲ ਹੀ ਇਹ ਵੱਡੀ ਗੱਲ ਹੈ ਕਿ ਇਹ ਖਦਸ਼ਾ ਬਹੁਤ ਅਹਿਮ ਹੈ। ਇੱਕ ਐਮਐਲਏ ਜਿਹੜਾ ਚੁਣਿਆ ਹੋਇਆ, ਉਹਦੇ ਤੇ ਇੱਕ ਅਪਰਾਧਿਕ ਮਾਮਲਾ ਦਰਜ ਹੈ। ਉਹ ਅਪਰਾਧਿਕ ਮਾਮਲਾ ਵੀ ਕੰਟਰੋਵਰਸ਼ੀਅਲ, ਵਿਵਾਦਿਤ ਹੈ। ਉਹਦੀ ਜਾਂਚ ਮਾਨਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਹੁਕਮਾਂ ਤੇ ਜਿਹੜੇ ਆ ਡੀਜੀ ਰੋਪੜ ਰੇਂਜ ਕਰ ਚੁੱਕੇ ਆ, ਉਹ ਮੋਹਾਲੀ ਦੇ ਐਸਐਸਪੀ ਤੋਂ ਕਰਵਾ ਚੁੱਕੇ ਆ। ਉਸ ਦੇ ਵਿੱਚ ਕਿਹਾ ਗਿਆ ਕਿ ਇਸ ਜਿਹੜੀ ਇਹਨੂੰ ਖਤਮ ਕਰ ਦਿੱਤਾ ਜਾਵੇ, ਇਹਨੂੰ ਦਾਖਲੇ ਦਫ਼ਤਰ ਜਿਹੜੀ ਹੈ ਇਹ ਦਰਖਾਸਤ ਕੀਤੀ ਗਈ ਹੈ। ਉਸ ਤੋਂ ਬਾਅਦ ਇੱਕ ਨਵਾਂ ਕੇਸ ਦਰਜ ਹੁੰਦਾ, ਉਦੋਂ ਹੁੰਦਾ ਜਦੋਂ ਕ੍ਰਿਸ਼ਨ ਕੁਮਾਰ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ, ਹਰਮੀਤ ਪਠਾਣਮਾਜਰਾ ਉਹਨੂੰ ਜਿਹੜਾ ਉਹਦੇ ਖਿਲਾਫ ਝੰਡਾ ਚੁੱਕ ਲੈਂਦੇ ਆ ਤੇ ਖੁੱਲ੍ਹਮ ਖੁੱਲ੍ਹਾ ਨੰਗਾ ਚਿੱਟੀ ਬਗਾਵਤ ਕਰ ਦਿੰਦੇ ਆ। ਉਦੋਂ ਇਹ ਸ਼ੁਰੂ ਹੁੰਦਾ, ਉਦੋਂ ਮਾਮਲਾ ਦਰਜ ਹੁੰਦਾ। ਇਹ ਮਾਮਲਾ ਆਪਣੇ ਆਪ ਦੇ ਵਿੱਚ ਕੰਟਰੋਵਰਸ਼ੀਅਲ ਵੀ ਹੈ, ਪਰ ਬਹੁਤ ਗੰਭੀਰ ਮਾਮਲਾ ਹੈ, ਬਲਾਤਕਾਰ ਤੇ ਜ਼ਬਰ ਜਨਾਹ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਪਰ ਇਹ ਕੋਈ ਟੈਰਰਿਸਟ ਵਾਲਾ ਮਾਮਲਾ ਨਹੀਂ ਕਿ ਹਰਮੀਤ ਪਠਾਣਮਾਜਰਾ ਕੋਈ ਅੱਤਵਾਦੀ ਹੈ ਜਾਂ ਉਹ ਕਿਸੇ ਅੱਤਵਾਦੀ ਸੰਗਠਨ ਦਾ ਕੁਛ ਹੈਗਾ, ਇੱਦਾਂ ਦਾ ਤਾਂ ਹੈ ਨਹੀਂ ਕਿ ਉਹ ਇੰਨਾ ਕੁਛ ਕੀਤਾ ਜਾਵੇ। ਮੁਕਾਬਲੇ ਵਾਲੀ ਗੱਲ ਜਿਹੜੀ ਹੈ ਦੋ ਵਾਰ ਸਾਹਮਣੇ ਆ ਚੁੱਕੀ ਹੈ ਤੇ ਬਹੁਤ ਗੰਭੀਰ ਮਾਮਲਾ ਹੈ ਕਿ ਹੁਣ ਇਹ ਖਦਸ਼ਾ ਹਰਮੀਤ ਪਠਾਣਮਾਜਰਾ ਦੀ ਪਤਨੀ ਨੇ ਜਤਾਇਆ ਕਿ ਉਹਦੇ ਘਰ ਦੇ ਦਾ ਜਿਹੜਾ ਹਰਮੀਤ ਪਠਾਣਮਾਜਰਾ ਨੇ, ਸਿਮਰਨਜੀਤ ਕੌਰ ਜਿਹੜੀ ਉਹਨਾਂ ਦੀ ਪਤਨੀ ਨੇ, ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਇਹ ਗੱਲ ਕਹੀ ਹੈ ਕਿ ਉਹਨਾਂ ਦਾ ਫਰਜ਼ੀ ਮੁਕਾਬਲਾ ਯਾਨੀ ਕਿ ਫੇਕ ਇਨਕਾਊਂਟਰ ਬਣਾਇਆ ਜਾ ਸਕਦਾ। ਤੇ ਇਹ ਕੇਸ ਜਿਹੜਾ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ 23 ਸਤੰਬਰ ਨੂੰ ਸੁਣਿਆ ਜਾਣਾ।
ਜਸਟਿਸ ਤ੍ਰਿਭੁਵਨ ਦਹੀਆ ਦੀ ਅਦਾਲਤ ਨੇ ਇਹਨੂੰ ਸੁਣਨਾ। ਇਹ ਬਹੁਤ ਵੱਡਾ ਖਦਸ਼ਾ ਹੈ ਜਿਹੜਾ ਜਤਾਇਆ ਗਿਆ। ਆਮ ਆਦਮੀ ਪਾਰਟੀ ਦੇ ਉੱਤੇ ਵੀ ਸਵਾਲ ਉੱਠਦੇ ਨੇ, ਭਗਵੰਤ ਮਾਨ ਦੇ ਉੱਤੇ ਵੀ ਸਵਾਲ ਉੱਠਦੇ ਨੇ, ਕਿਉਂਕਿ ਉਹ ਗ੍ਰਹਿ ਮੰਤਰੀ ਨੇ।
ਬਾਜਵਾ ਸਾਹਿਬ, ਇਸੇ ਨਾਲ ਹੀ ਹਰਮੀਤ ਸਿੰਘ ਪਠਾਣਮਾਜਰੇ ਦੀ ਜ਼ਮਾਨਤ ਨੂੰ ਲੈ ਕੇ ਜੋ ਮਸਲਾ ਅਦਾਲਤ ਦੇ ਵਿੱਚ ਚੱਲ ਰਿਹਾ ਹੈ, ਉੱਥੇ ਵਿਰੋਧੀ ਵਕੀਲ ਦੇ ਵੱਲੋਂ ਅਦਾਲਤ ਦੇ ਵਿੱਚ ਵਕਾਲਤਨਾਮਾ ਵਾਪਸ ਲਿਆ ਗਿਆ ਹੈ। ਉਹ ਕੀ ਮਸਲਾ ਹੈ?
ਗਗਨ, ਇੱਦਾਂ ਹੋਇਆ ਕਿ ਕੱਲ੍ਹ ਕੇਸ ਸੁਣਵਾਈ ਦੇ ਲਈ ਸੀ ਪਟਿਆਲੇ ਦੀ ਅਦਾਲਤ ਦੇ ਅੰਦਰ। ਅਦਾਲਤ ਇਸ ਕੇਸ ਨੂੰ ਸੁਣ ਰਹੀ ਸੀ, ਉਹਨਾਂ ਦੀ ਅਗਾਊਂ ਜ਼ਮਾਨਤ ਲੱਗੀ ਹੋਈ ਹੈ। ਅਗਾਊਂ ਜ਼ਮਾਨਤ ਦੇ ਵਿੱਚ ਲਗਭਗ ਇਹ ਗੱਲ ਤੈਅ ਹੈ, ਜਿਹੜਾ ਕਿ ਹਰਮੀਤ ਪਠਾਣਮਾਜਰਾ ਦੇ ਵਕੀਲ ਕਹਿੰਦੇ ਹੈ ਕਿ ਅਸੀਂ ਦਲੀਲਾਂ ਐਸੀਆਂ ਦਿੱਤੀਆਂ ਨੇ ਕਿ ਅਗਾਊਂ ਜ਼ਮਾਨਤ ਨੂੰ ਰੋਕਿਆ ਹੀ ਨਹੀਂ ਜਾ ਸਕਦਾ। ਅਤੇ ਇਸੇ ਵਿਚਕਾਰ ਖਬਰ ਆਈ ਕਿ ਜਿਹੜੀ ਉਹ ਔਰਤ ਹੈ, ਜਿਸ ਔਰਤ ਨੇ ਸ਼ਿਕਾਇਤ ਦਿੱਤੀ ਹੈ, ਜਿਹੜੀ ਆਪਣੇ ਆਪ ਨੂੰ ਦੂਜੀ ਘਰਵਾਲੀ ਜਾਂ ਕੁਝ ਵੀ ਕਲੇਮ ਕਰਦੀ ਹੈ ਹਰਮੀਤ ਪਠਾਣਮਾਜਰਾ ਦੀ, ਉਸ ਔਰਤ ਦੇ ਵਕੀਲ ਨੇ ਅਚਾਨਕ ਆਪਣਾ ਵਕਾਲਤਨਾਮਾ ਵਾਪਸ ਲੈ ਲਿਆ, ਕਿਹਾ ਕਿ ਮੈਂ ਨਿੱਜੀ ਕਾਰਨਾਂ ਕਰਕੇ ਇਸ ਕੇਸ ਦੇ ਨਾਲ ਨਹੀਂ ਜੁੜਿਆ ਰਹਿ ਸਕਦਾ। ਤੇ ਉਸ ਔਰਤ ਨੇ ਹੁਣ ਕਿਹਾ ਕਿ ਮੈਂ ਆਪਣਾ ਨਵਾਂ ਵਕੀਲ, ਨਵਾਂ ਵਕਾਲਤਨਾਮਾ ਦਊਂਗੀ ਤੇ ਉਹ ਖੜ੍ਹਾ ਕਰਨਗੇ। ਪੁਲਿਸ ਨੇ, ਯਾਨੀ ਕਿ ਸਰਕਾਰੀ ਪੱਖ ਨੇ ਆਪਣੇ ਪੱਖ ਰੱਖਦਿਆਂ ਕਿਹਾ ਕਿ ਮਾਮਲਾ ਬਹੁਤ ਗੰਭੀਰ ਹੈ, ਹਰਮੀਤ ਪਠਾਣਮਾਜਰਾ ਨੇ ਖੁਦ ਹੀ ਉਸ ਔਰਤ ਨਾਲ ਸੰਬੰਧ ਹੋਣ ਦੀ ਗੱਲ ਕਬੂਲੀ ਹੈ, ਜੇਕਰ ਉਹ ਬਾਹਰ ਆਉਂਦੇ ਨੇ ਤਾਂ ਉਹ ਕੇਸ ਦੀ ਜਾਂਚ ਨੂੰ ਪ੍ਰਭਾਵਿਤ ਕਰ ਸਕਦੇ ਨੇ। ਉਧਰ ਹਰਮੀਤ ਪਠਾਣਮਾਜਰਾ ਦੇ ਵਕੀਲਾਂ ਨੇ ਇਸ ਮਾਮਲੇ ਦੇ ਵਿੱਚ ਕੋਈ ਵੀ ਆਰਗੂ ਨਹੀਂ ਕੀਤਾ, ਕੋਈ ਵੀ ਗੱਲ ਹੈ ਜਿਹੜੀ ਉਹ ਅਦਾਲਤ ਦੇ ਸਾਹਮਣੇ ਨਹੀਂ ਰੱਖੀ। ਉਹਨਾਂ ਦਾ ਵੈਸੇ ਮੀਡੀਆ ਦੇ ਅੰਦਰ ਇਹ ਗੱਲ ਕਹਿਣੀ ਹੈ ਕਿ ਸਾਡੇ ਕੋਲੇ ਦਲੀਲਾਂ ਤੇ ਫੈਕਟਸ ਐਸੇ ਨੇ ਜਿਹੜੇ ਕਿ ਇਸ ਅਗਾਊਂ ਜ਼ਮਾਨਤ ਨੂੰ ਦੇਣ ਤੋਂ ਅਦਾਲਤ ਨੂੰ ਨਹੀਂ ਰੋਕ ਸਕਦੇ, ਫੈਸਲਾ ਹੱਕ 'ਚ ਹੋਣਾ। ਇੱਥੇ ਟੈਕਨੀਕਲ ਪੁਆਇੰਟ ਆਉਂਦਾ ਕਿ ਜੇ ਕਿਉਂਕਿ ਹਰਮੀਤ ਪਠਾਣਮਾਜਰਾ ਦਾ ਪੱਖ ਜੇ ਤਕੜਾ ਹੈ ਤਾਂ ਇਹ ਟੈਕਟਸ ਹੁੰਦੇ ਆ ਕੇਸ ਨੂੰ ਲਮਕਾਉਣ ਦੇ, ਕੇਸ ਨੂੰ ਲਮਕਾਉਣ ਦੇ ਜੀ ਐਟ ਮੂਮੈਂਟ 'ਤੇ ਕੋਈ ਅਰਜੀ ਦੇ ਦਿਓ ਜੀ, ਕੋਈ ਐਂ ਕਰ ਦਿਓ, ਵਕਾਲਤਨਾਮਾ ਵਾਪਸ ਲੈ ਲਓ। ਹੁਣ ਸੁਣਵਾਈ ਜਿਹੜੀ ਆ ਕੱਲ੍ਹ 'ਤੇ, ਜਾਣੀ ਕਿ 10, ਹਾਂ, ਭਲਕੇ ਹੋਣੀ ਹੈ, 7 10 ਸਤੰਬਰ ਨੂੰ ਇਸ ਮਾਮਲੇ 'ਤੇ ਸੁਣਵਾਈ ਹੋਣੀ ਹੈ। ਇਹ ਇੱਕ ਟੈਕਨੀਕਲ ਚੀਜ਼ਾਂ ਵੀ ਹੁੰਦੀਆਂ ਨੇ ਕਿ ਜਾਣ ਕੇ ਵਕਾਲਤਨਾਮਾ ਐਂ ਕਰ ਲਓ, ਕੋਈ ਅਰਜੀ ਲਾ ਦਿਓ। ਸਿਆਣਾ ਵਕੀਲ ਤਾਂ ਉਹਨੂੰ ਹੀ ਸਮਝਿਆ ਜਾਂਦਾ ਕਿ ਜਿਹੜਾ ਜਿੰਨਾ ਸਮਾਂ ਉਸ ਨੂੰ ਟਪਾ ਲਵੇ ਜਿਹੜਾ ਜ਼ਮਾਨਤ ਦੇ ਕੇਸ ਨੂੰ, ਉਹ ਕਰਨ ਦੀ ਕੋਸ਼ਿਸ਼ ਜਿਹੜੀ ਮੈਨੂੰ ਲੱਗਦਾ ਕਿ ਸਰਕਾਰੀ ਪੱਖ ਦੇ ਵਕੀਲ ਕਰਦੇ ਨਜ਼ਰ ਆ ਰਹੇ ਨੇ। ਪਰ ਬਹੁਤ ਗੰਭੀਰ ਇਲਜ਼ਾਮ ਜਿਹੜੇ ਲੱਗੇ ਨੇ ਅੱਜ ਹਾਈ ਕੋਰਟ ਦੇ ਵਿੱਚ। ਦੇਖਦੇ ਹਾਂ ਕਿ 23 ਸਤੰਬਰ ਨੂੰ ਕੀ ਬਣਦਾ।
ਤਾਂ ਅਦਾਲਤ ਦੇ ਵਿੱਚ ਅਗਲੀ ਸੁਣਵਾਈ ਹੈ ਜਿਹੜੀ ਜ਼ਮਾਨਤ ਨੂੰ ਲੈ ਕੇ, ਉਹ ਭਲਕੇ ਯਾਨੀ 10 ਸਤੰਬਰ ਨੂੰ ਹੋਣੀ ਹੈ। ਤੇ ਉਧਰ ਹਰਮੀਤ ਸਿੰਘ ਪਠਾਣਮਾਜਰਾ ਦੀ ਪਤਨੀ ਦੇ ਵੱਲੋਂ ਫਰਜ਼ੀ ਐਨਕਾਊਂਟਰ ਨੂੰ ਲੈ ਕੇ ਖਦਸ਼ਾ ਪ੍ਰਗਟਾਇਆ ਗਿਆ ਹੈ। ਇਸ ਖਬਰ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।